ਬੇਟੇ ਤੁਹਾਡਾ?
ਹਰਮਨਪ੍ਰੀਤ ਕੌਰ।
ਕਿਹੜੇ ਪਿੰਡ ਆਪਣਾ?
ਚੜੈਕ ਤੋਂ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
Plus 2 science.
ਤੇ ਜਿਹੜੀ ਤੁਹਾਨੂੰ ਅੱਜ cycle ਦਿੱਤੀ ਗਈ ਹੈ, ਤੁਸੀਂ ਇਸ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਸਾਨੂੰ ਸਕੂਲ ਆਉਣ ਜਾਣ 'ਚ ਬੜੀ ਪ੍ਰੋਬਲਮ ਹੁੰਦੀ ਸੀ, ਪਰ ਹੁਣ ਇਹਨਾਂ ਸਾਈਕਲਾਂ ਨਾਲ ਸਾਨੂੰ ਬਹੁਤ ਮਦਦ ਮਿਲੇਗੀ। ਅਸੀਂ ਮਾਲਵਿਕਾ ਮੈਮ ਦਾ ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ ਦਿਲੋਂ।
sonu sood ਨੂੰ ਜਾਣਦੇ ਤੁਸੀਂ?
ਹਾਂਜੀ।
ਕੌਣ ਹੈ sonu sood?
sonu sood ਇੱਕ ਫੇਮਸ ਤੇ ਬਹੁਤ ਹੀ ਵਧੀਆ ਐਕਟਰ ਆ, ਜਿਹਨੇ ਕਿ ਐਕਟਿੰਗ ਬਹੁਤ ਵਧੀਆ ਕਰਦੇ ਤੇ ਲੋਕਾਂ ਦੀ ਹੈਲਪ ਵੀ ਬਹੁਤ ਜ਼ਿਆਦਾ ਕਰਦੇ ਆ, ਹਮੇਸ਼ਾ ਗਰੀਬਾਂ ਦੀ ਮਦਦ ਕਰਦੇ ਆ।
ਪਹਿਲਾਂ ਤੁਸੀਂ ਜਾਂਦੇ ਸੀਗੇ ਪੈਦਲ?
ਪਹਿਲਾਂ ਪੈਦਲ ਜਾਂਦੇ ਸੀ, ਪਰ ਸਕੂਲ ਤੋਂ ਘਰ ਦੂਰ ਹੋਣ ਕਰਕੇ ਬੜੀ ਤਕਲੀਫ ਹੁੰਦੀ ਸੀਗੀ।
ਕੀ ਨਾਮ ਹੈ ਜੀ ਤੁਹਾਡਾ?
ਮਨਪ੍ਰੀਤ ਕੌਰ।
ਕਿਹੜਾ ਪਿੰਡ ਆਪਣਾ?
ਮੜੀਰਾਂ ਵਾਲਾ ਪੁਰਾਣਾ।
ਕਰੂੰਗੇ, ਤੁਹਾਨੂੰ ਉਹਦੇ ਵਿੱਚ ਕੁਝ ਲਾਭ ਹੋਇਆ?
ਹਾਂਜੀ, ਬਹੁਤ ਜ਼ਿਆਦਾ। ਪਹਿਲਾਂ ਅਸੀਂ ਟੈਂਪੂ ਤੇ ਜਾਂਦੇ ਸੀਗੇ, ਕਦੇ ਟੈਂਪੂ ਆਉਂਦਾ ਨਹੀਂ ਸੀਗਾ, ਬਹੁਤ ਜ਼ਿਆਦਾ ਪ੍ਰੋਬਲਮ ਵਗੈਰਾ ਹੁੰਦੀ ਸੀਗੀ ਤੇ ਹੁਣ ਵਧੀਆ ਸਾਨੂੰ cycle ਦਿੱਤੇ ਨੇ, ਬਹੁਤ ਧੰਨਵਾਦ ਕਰਦੇ ਹਾਂ ਉਹਨਾਂ ਦਾ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸੀਤਾ ਰਾਣੀ।
ਪੜ੍ਹਦੇ ਹੋ?
ਹਾਂਜੀ।
ਕਿਹੜੀ ਕਲਾਸ 'ਚ?
10th ਚ।
ਅੱਜ ਤੁਹਾਨੂੰ cycle ਦਿੱਤੀ ਗਈ ਆ, ਕਿਸ ਤਰ੍ਹਾਂ ਦਾ ਲੱਗ ਰਿਹਾ?
ਜੀ, ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਵਾ। ਸਾਨੂੰ ਸਕੂਲ ਜਾਣ ਦੇ ਵਿੱਚ ਬਹੁਤ ਔਖਾ ਹੁੰਦਾ ਸੀਗਾ, ਇਸੇ ਕਾਰਨ ਹੁਣ ਸਾਨੂੰ cycle ਦਿੱਤੇ ਗਏ ਆ। ਹੁਣ ਅਸੀਂ ਆਸਾਨੀ ਨਾਲ ਸਕੂਲ ਪਹੁੰਚ ਸਕਦੇ ਹਾਂ, ਕਿਉਂਕਿ ਸਾਨੂੰ ਸਕੂਲ ਜਾਣ ਦੇ ਵਿੱਚ ਬਹੁਤ ਔਖਾ ਹੁੰਦਾ ਸੀ ਕਿਉਂਕਿ ਕੱਚੇ ਰਾਸਤੇ ਸੀ, 3 ਕਿਲੋਮੀਟਰ ਵਾਟ ਪੈਂਦੀ ਸੀਗੀ, ਤੁਰ ਕੇ ਜਾਣਾ ਪੈਂਦਾ ਸੀ, ਕੋਈ ਸਾਧਨ ਵੀ ਨਹੀਂ ਸੀ ਲੱਗਾ ਉੱਥੇ।
ਕੀ ਤੁਹਾਡਾ?
Sir, Rajdeep Kaur, asha worker.
ਤੁਸੀਂ ਕੀ ਕੰਮ ਕਰਦੇ ਹੋ?
Sir, asha worker ਆ।
ਤੁਹਾਨੂੰ sonu sood ਵੱਲੋਂ ਅੱਜ cycle ਮਿਲਿਆ, ਕਿੱਦਾਂ ਦਾ ਲੱਗਾ?
ਹਾਂਜੀ, ਬਹੁਤ ਵਧੀਆ ਲੱਗਿਆ।
ਉਹਨਾਂ ਦਾ ਉਪਰਾਲਾ ਵਧੀਆ ਲੱਗਾ?
ਹਾਂਜੀ ਸਰ, ਬਹੁਤ ਵਧੀਆ ਲੱਗਿਆ ਵੀ ਉਹਨਾਂ ਨੇ ਬਹੁਤ ਹੈਲਪ
sonu sood. ਤੇ ਤੁਸੀਂ ਜਦੋਂ ਹਸਪੀਟਲ ਤੋਂ ਘਰ ਜਾਂਦੇ ਸੀ, ਪੈਦਲ ਜਾਂਦੇ ਸੀ?
ਹਾਂਜੀ ਸਰ, ਪੈਦਲ ਜਾਂਦੇ ਸੀ।
ਹੁਣ cycle ਤੇ ਆਇਆ ਜਾਇਆ ਕਰੋਗੇ, ਕੋਈ ਪ੍ਰੋਬਲਮ ਤਾਂ ਨਹੀਂ?
ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ ਕਿ sonu sood ਸਰ ਦਾ ਬਹੁਤ ਬਹੁਤ ਧੰਨਵਾਦ।
ਏਰੀਆ ਦੇ ਬਾਰੇ ਤੁਸੀਂ ਕੀ ਕਹਿ ਰਹੇ ਹੋ?
ਮੈਂ ਦੇਖੋ ਇਹੀ ਕਹਿਣਾ ਚਾਹਾਂਗਾ ਕਿ ਸਾਡਾ ਜਿਹੜਾ ਮਿਸ਼ਨ ਹੀ ਸੀਗਾ ਕਿ ਪੈਦਲ ਤੋਂ ਪੈਡਲ ਤੱਕ, ਕਿ ਜਿੰਨੀਆਂ ਸੋਸ਼ਲ ਵਰਕਰਸ ਨੇ, ਆਸ਼ਾ ਵਰਕਰਸ ਨੇ, ਜਿੰਨੀਆਂ ਬੱਚੀਆਂ ਪੂਰੇ 42 43 ਪਿੰਡਾਂ ਦੇ ਵਿੱਚ ਜਿੰਨੇ ਡਿਜ਼ਰਵਿੰਗ ਬੱਚਿਆਂ ਸੀ, ਅਸੀਂ ਸਾਰੇ ਸਕੂਲਾਂ ਦੇ ਵਿੱਚ ਸਾਰੇ ਸਰਪੰਚਾਂ ਨੂੰ, ਸਾਰਿਆਂ ਨੂੰ ਕਿਹਾ ਜਿਹੜੇ ਲੋੜਵੰਦ ਪਰਿਵਾਰ ਨੇ ਔਰ ਜਿਹੜੀਆਂ ਧੀਆਂ ਜਿਹੜੀਆਂ ਮੋਗੇ ਦੀਆਂ ਡਿਜ਼ਰਵਿੰਗ ਨੇ, ਅਸੀਂ ਉਹਨਾਂ ਨੂੰ ਚੁਣਿਆ। ਤਕਰੀਬਨ 1000 ਬੱਚੇ ਨੇ ਔਰ 1000 cycle ਦਿੱਤੇ ਜਾਣਗੇ ਔਰ ਸਾਰੀ ਮੋਗੇ ਦੀਆਂ ਧੀਆਂ ਜਿਹੜੀਆਂ ਹੈਗੀਆਂ ਉਹ ਪੈਦਲ ਤੋਂ ਪੈਡਲ ਤੱਕ ਜਾਣਗੀਆਂ।
ਸੋਨੂੰ ਭਈਆ, ਕੋਵਿਡ ਦੀ ਗੱਲ ਕੀਤੀ ਜਾਵੇ ਤਾਂ ਅੱਜ ਸਖਤੀ ਕਰ ਦਿੱਤੀ ਗਈ ਹੈ ਪੰਜਾਬ ਦੇ ਵਿੱਚ, ਸਕੂਲ ਕਾਲਜ ਵੀ ਬੰਦ ਕਰ ਦਿੱਤੇ ਗਏ ਨੇ, ਕਿਸ ਤਰ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਬਹੁਤ ਜ਼ਿਆਦਾ ਕੇਸ ਆ ਰਹੇ ਨੇ?
I think ਬਹੁਤ ਜ਼ਰੂਰੀ ਹੈ ਧਿਆਨ ਰੱਖਣਾ। ਮੈਨੂੰ ਇਹ ਜਦੋਂ ਰਸ਼ ਹੁੰਦਾ ਥੋੜਾ ਲੱਗਦਾ ਡਰ, ਪਰ I think ਆਪਾਂ ਨੂੰ ਸਾਰਿਆਂ ਨੂੰ ਧਿਆਨ ਰੱਖਣਾ ਚਾਹੀਦਾ। ਸੈਨੀਟਾਈਜ਼ ਕਰਦੇ ਰਹੋ ਆਪਣੇ ਆਪ ਨੂੰ ਔਰ ਕੋਸ਼ਿਸ਼ ਕਰੋ ਕਿ ਜੇ ਕਿਸੇ ਨੂੰ ਕਿਸੇ ਤਰ੍ਹਾਂ ਦੇ ਸਿੰਪਟਮਸ ਦਿਖਦੇ ਤੇ ਜ਼ਰੂਰ ਰਿਪੋਰਟ ਕਰੋ ਉਹਨਾਂ ਨੂੰ। ਫਰੈਂਡ ਸਾਰੇ ਲਾਨ, ਮੈਂ ਵੀ ਮਾਸਕ ਲਾਇਆ ਹੋਇਆ ਸੀ, ਮੈਂ ਵੀ ਮਾਈਕ ਸੇ ਤਾਂ ਕਰਕੇ ਬੋਲਣਾ ਪੈ ਰਿਹਾ, but I think it's important ਕਿ ਆਪਾਂ ਹੁਣ ਟੇਕ ਕੇਅਰ ਕਰੀਏ ਸਾਰਿਆਂ ਨੇ।
ਕਿਸ ਤਰ੍ਹਾਂ ਦਾ ਧਿਆਨ ਰੱਖਣਾ ਚਾਹੀਦਾ ਕਿਉਂਕਿ ਤੁਸੀਂ ਵੀ ਕਰੋਨਾ ਵਾਰੀਅਰ ਰਹੇ ਹੋ ਔਰ ਪੰਜਾਬ ਦੇ ਵਿੱਚ ਲਗਾਤਾਰ ਚੁਣਾਵੀ ਮਾਹੌਲ ਹੈ?
I think vaccination ਬੜੀ ਇੰਪੋਰਟੈਂਟ ਹੈ। ਵੈਕਸੀਨੇਸ਼ਨ ਵੱਡਾ, ਤੁਸੀਂ ਦੇਖ ਰਹੇ ਹੋ ਕਿ ਜਿੰਨਿਆਂ ਨੂੰ ਵੀ ਇਫੈਕਟ ਹੋਇਆ।
ਰਹੇ ਨੇ, ਐਟਲੀਸਟ ਜ਼ਿਆਦਾ ਤੋਂ ਜ਼ਿਆਦਾ ਲੋਕ ਜਿਹੜੇ ਨੇ ਉਹ ਹਸਪੀਟਲਾਈਜੇਸ਼ਨ ਦੀ ਜ਼ਰੂਰਤ ਨਹੀਂ ਪੈ ਰਹੀ, ਘਰੇ ਠੀਕ ਹੋ ਰਹੇ ਨੇ। ਤਾਂ I think vaccination important ਹੈ, ਉਹ ਮੈਸੇਜ ਦੇਣਾ ਜ਼ਰੂਰੀ ਹੈ।
1000 cycle ਦੀ ਅੱਜ ਵੰਡ ਕੀਤੀ ਜਾ ਰਹੀ ਹੈ, ਜਿਹੜੇ ਕਿ ਤਕਰੀਬਨ ਪੰਜਾਬ ਦੇ ਵਿੱਚ ਲਗਭਗ ਦੇਖਿਆ ਪਹਿਲਾ ਉਪਰਾਲਾ ਇਹ। ਦੂਜੇ ਲੋਕਾਂ ਨੂੰ ਤੁਸੀਂ ਕੀ ਮੈਸੇਜ ਕਨਵੇ ਕਰਨਾ?
ਹਾਂਜੀ ਗੁਰੂ ਜੀ।
ਮੈਂ ਇਹੀ ਕਹਿਣਾ ਚਾਹੂੰਗੀ ਕਿ ਹੁਣ ਵਾਰੀ ਆ ਗਈ ਹੈ ਸਾਰੀ ਧੀਆਂ ਦੀ। ਇਹ ਜਸਟ ਸ਼ੁਰੂਆਤ ਹੈਗੀ ਹੈ ਔਰ ਮੈਂ ਕਹੂੰਗੀ ਆਪਣੀ ਸਾਰੀ ਧੀਆਂ ਨੂੰ ਕਿ ਅੱਜ ਰਲ ਮਿਲ ਕੇ ਆਪਾਂ ਇਹ ਪੈਡਲ ਮਾਰਨਾ ਹੈ। ਜਿਹੜੇ ਪੈਦਲ ਚੱਲਦੇ ਆ, ਅੱਜ ਆਪਾਂ ਪੈਦਲ ਨਹੀਂ, ਆਪਾਂ ਪੈਡਲ ਮਾਰ ਕੇ ਚੱਲਾਂਗੇ।
ਮਾਲਵਿਕਾ ਜੀ, ਕੀ ਕਹਿਣਾ ਕਿ ਆਪਣੇ ਹੀ ਹਲਕੇ ਦੇ ਵਿੱਚ ਜਿੱਥੋਂ ਤੁਸੀਂ ਚੁਣਾਵ ਲੜਦੇ ਹੋ, ਉੱਥੇ ਹੀ ਇਹ ਸੇਵਾ ਹੋ ਰਹੀ ਹੈ?
ਨਹੀਂ, ਸ਼ਿਰਡੀ 'ਚ ਵੀ ਹੋ ਰਹੀ ਹੈ। ਇੱਥੇ ਹੋਰ ਵੀ ਬਹੁਤ ਸਾਰੇ ਨਾਲ ਜਿਹੜੇ ਹਲਕੇ ਨੇ ਪਿੰਡਾਂ 'ਚ ਜਿਹੜੇ ਆਪਣੇ ਨੂੰ, ਉੱਥੋਂ ਵੀ ਹੋ ਰਹੀ ਹੈ। ਬਾਕੀ ਇਨਫੈਕਟ ਤੁਹਾਡੇ ਵੀ ਕੋਈ ਪੰਜਾਬ ਦੇ ਵਿੱਚ ਜ਼ਰੂਰ ਹੈ, ਸਾਨੂੰ ਜ਼ਰੂਰ ਦੱਸਿਓ, ਫਰਕ ਨਹੀਂ ਪੈਂਦਾ। ਧੀਆਂ ਕਿਤੋਂ ਦੀਆਂ ਵੀ ਹੋਣ, ਉਹਨਾਂ ਨੂੰ ਜਿੱਥੋਂ ਤੱਕ ਅਪਰੋਚ ਹੋਈ ਅਸੀਂ ਜ਼ਰੂਰ ਕਰਦੇ ਰਵਾਂਗੇ।
ਤੁਸੀਂ ਸਮਝਦੇ ਹੋ ਜੀ ਅੱਜ ਦੇ ਟਾਈਮ ਦੇ ਵਿੱਚ cycle ਕਿੰਨਾ ਕੁ ਮਤਲਬ ਕਾਰਗਰ ਸਾਬਿਤ ਹੋਏਗਾ?
I think ਬੜਾ ਜ਼ਰੂਰੀ ਹੈ, ਫਿਟਨੈਸ ਲਈ ਵੀ ਜ਼ਰੂਰੀ ਹੈ। ਔਰ ਇੱਕ ਕੱਲ ਮੈਂ ਇੱਥੇ ਇੱਕ ਪਿੰਡ ਦੇ ਇੱਥੇ ਦੇ ਚਿੜਿਕ ਦੇ ਕੋਲ ਪਿੰਡ ਦੇ ਸਾਡੇ ਕੋਲ ਜੋ ਸਰਪੰਚ ਮਿਲੇ, ਉਹਨਾਂ ਨੇ ਉਹੀ ਕਿਹਾ ਕਿ ਕੱਲ ਅਸੀਂ ਜਾ ਰਹੇ ਸੀ ਤੇ ਪੰਜ ਕੁੜੀਆਂ ਜਿਹੜੀਆਂ ਸੀ ਵਿਚਾਰੀਆਂ ਪੈਦਲ ਜਾ ਰਹੀਆਂ ਸੀ, ਉਹਨਾਂ ਨੂੰ 3 3.5 ਕਿਲੋਮੀਟਰ ਪੈਦਲ ਚੱਲਣਾ ਪੈ ਰਿਹਾ ਸੀ। ਔਰ ਜਦੋਂ ਅਸੀਂ ਉਹਨਾਂ ਨੂੰ ਕਿਹਾ ਕਿ ਕੱਲ ਤੁਹਾਨੂੰ ਪਤਾ ਨਾ cycle ਵੰਡ ਰਹੇ, ਤੇ ਉਹ ਵੀ ਆ ਰਹੀਆਂ ਸੀ ਤਾਂ ਬੜੀਆਂ ਐਕਸਾਈਟਡ ਸੀ। I think ਹਰ ਪਰਿਵਾਰ ਨੂੰ ਜਦੋਂ ਇੱਕ ਐਸਾ ਮਿਲ ਜਾਂਦੀ ਹੈ, cycle ਮਿਲ ਜਾਂਦਾ ਹੈ ਤੇ ਉਹਨਾਂ ਦਾ ਜੇ ਟਾਈਮ ਬਚਦਾ ਤੇ I think ਬੜੀ ਅੱਛੀ ਮੁਹਿੰਮ ਹੈ।
ਮਾਲਵਿਕਾ, ਤੁਹਾਨੂੰ ਕੀ ਲੱਗਦਾ ਜਿਹੜਾ ਅੱਜ ਸਾਈਕਲਾਂ ਦੀ ਵੰਡ ਹੋ ਰਹੀ ਹੈ, ਇਸ ਤੋਂ ਇਲਾਵਾ ਹੋਰ ਜ਼ਰੂਰਤਮੰਦ ਤੁਹਾਡੇ ਧਿਆਨ ਦੇ ਵਿੱਚ ਆਉਂਦੇ, ਉਹਨਾਂ ਨੂੰ ਵੀ ਇਸ ਤਰ੍ਹਾਂ ਸੇਵਾ ਕਰਦੇ ਰਹੋਗੇ?
ਬਿਲਕੁਲ ਜ਼ਰੂਰ। ਕਾਫੀ ਜਾਣਿਆਂ ਨੂੰ ਹਜੇ ਪਤਾ ਲੱਗਿਆ ਕਿ cycle ਮਿਲ ਰਿਹਾ ਤੇ ਉਹਨਾਂ ਨੇ ਕਿਹਾ ਕਿ ਸਾਨੂੰ cycle ਚਾਹੀਦਾ। ਮੈਂ ਉਹਨਾਂ ਨੂੰ ਵਿਸ਼ਵਾਸ ਦਿਲਾਇਆ ਕਿ ਜ਼ਰੂਰੀ ਨਹੀਂ ਕਿ cycle ਅਸੀਂ ਇੱਥੇ ਹੀ ਦੇ ਰਹੇ ਹਾਂ, ਤੁਸੀਂ ਸਾਡੇ ਘਰ ਜਦ ਮਰਜ਼ੀ ਆ ਸਕਦੇ ਹੋ। ਸਾਡੇ ਘਰ ਦੇ ਦਰਵਾਜ਼ੇ 24 ਘੰਟੇ 7 ਦਿਨ ਤੁਹਾਡੇ ਲਈ ਖੁੱਲੇ, ਆਓ। ਅਸੀਂ ਕੋਈ ਵੀ ਸੇਵਾ ਜਿਹੜੀ ਹੈਗੀ ਹੈ, ਅਸੀਂ ਕੋਸ਼ਿਸ਼ ਕਰਾਂਗੇ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰੀਏ।
ਈ ਰਿਕਸ਼ਾ ਤੋਂ ਇਲਾਵਾ, ਸਾਈਕਲਾਂ ਤੋਂ ਇਲਾਵਾ ਜਿਹੜੀ ਹੋਰ ਤੁਸੀਂ ਵੰਡ ਕਿਸ ਤਰ੍ਹਾਂ ਦੀ ਸੇਵਾ ਕਰਦੇ ਜਾਂਦੇ ਹੋ?
ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਜਿਵੇਂ ਅਸੀਂ ਰਾਸ਼ਨ ਡਰਾਈਵ ਕਰ ਰਹੇ ਹਾਂ ਕਾਫੀ ਟਾਈਮ ਦੀ, ਲੋਕਾਂ ਦਾ ਹੈਲਥ ਕੇਅਰ ਕਰ ਰਹੇ ਹਾਂ ਬਹੁਤ ਈ ਰਿਕਸ਼ਾਸ ਵੀ ਅਸੀਂ ਵੰਡੀਆਂ ਹੈਗੀਆਂ ਔਰ ਮੈਨੂੰ ਲੱਗਦਾ ਕਿ ਇਹ ਸਾਰੀਆਂ ਜਿਹੜੀਆਂ ਬਹੁਤ ਜ਼ਰੂਰੀ ਹੈ ਕਿਉਂਕਿ ਈ ਰਿਕਸ਼ਾ ਜਿਵੇਂ ਅਸੀਂ ਵੰਡੀ, ਇੰਪਲੋਇਮੈਂਟ ਬਹੁਤ ਸਾਰੇ ਲੋਕਾਂ ਨੂੰ ਮਿਲੀ।
ਈ-ਰਿਕਸ਼ਾ ਵੀ, ਹਾਂ,
ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਬਹੁਤ ਜ਼ਰੂਰੀ ਹੈ।
ਮਾਲਵਿਕਾ, ਕਰੋਨਾ ਨੂੰ ਲੈ ਕੇ ਤੁਸੀਂ ਆਮ ਪੰਜਾਬ ਵਾਸੀਆਂ ਜਾਂ ਦੇਸ਼ ਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੂੰਗੀ ਕਿ ਜੇ ਹੁਣ ਕੋਵਿਡ ਦੀ ਨੈਕਸਟ ਲਹਿਰ ਆ ਗਈ ਹੈ, ਆਪਾਂ ਨੂੰ ਸਭ ਨੂੰ ਧਿਆਨ ਰੱਖਣਾ ਚਾਹੀਦਾ ਕਿਉਂਕਿ ਹਜੇ ਵੀ ਕਈ ਐਸੇ ਲੋਕ ਹੈ ਜਿਨ੍ਹਾਂ ਨੇ ਵੈਕਸੀਨ ਨਹੀਂ ਲਗਵਾਈ ਹੈ, ਆਪਣੀ ਸੈਕਿੰਡ ਡੋਜ਼ ਨਹੀਂ ਲਿੱਤੀ ਹੈ। ਜ਼ਰੂਰ ਲਓ ਕਿਉਂਕਿ ਹੁਣ ਟਾਈਮ ਆ ਗਿਆ ਕਿ ਆਪਾਂ ਸਾਰੇ ਬੂਸਟਰ ਡੋਜ਼ਸ ਲਗਵਾਈਏ ਔਰ ਜਿਵੇਂ ਕਿ ਬੱਚਿਆਂ ਨੂੰ ਡੋਜ਼ਸ ਲੱਗ ਰਹੀਆਂ, ਤੁਸੀਂ ਬਿਲਕੁਲ ਸੋਚੋ ਨਾ ਕਿ ਅਸੀਂ ਬੱਚਿਆਂ ਨੂੰ ਲਗਵਾਈਏ ਜਾਂ ਨਾ ਲਗਵਾਈਏ। ਮੈਨੂੰ ਲੱਗਦਾ ਕਿ ਟਾਈਮ ਹੈ ਕਿ ਹੁਣ ਆਪਾਂ ਵੈਕਸੀਨ ਲਗਵਾ ਕੇ ਸਾਰੇ ਪ੍ਰੋਟੈਕਟ ਹੋਈਏ।
ਸੁਣਿਆ ਜਾਵੇ ਕਿ ਤੁਹਾਡੇ ਵੱਲੋਂ
ਨਾਰਾ ਹੈਗਾ ਮੋਗੇ ਦੀ ਧੀ ਦਾ, ਇਹਨੂੰ ਕੁਝ ਸੋਸ਼ਲ ਮੀਡੀਆ ਟ੍ਰੋਲ ਕੀਤਾ ਗਿਆ, ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਨਹੀਂ ਲੱਗਦਾ ਇਹ ਟ੍ਰੋਲ ਹੋਇਆ। ਹਰ ਕੁੜੀ ਦੇ ਜ਼ਬਾਨ ਦੇ ਵਿੱਚ ਮੋਗੇ ਦੀ ਧੀ ਹੈ ਔਰ ਕਿਉਂਕਿ ਮੈਂ ਇਕੱਲੀ ਨਹੀਂ, ਹਰ ਕੁੜੀ ਜਿਹੜੀ ਹੈਗੀ ਹੈ ਮੋਗੇ ਦੀ ਧੀ ਹੈ, ਚਾਹੇ ਉਹ ਮਾਂ ਹੋਵੇ, ਚਾਹੇ ਉਹ ਬਹੂ ਹੋਵੇ, ਚਾਹੇ ਉਹ ਬੇਟੀ ਹੋਵੇ, ਸਾਰੀਆਂ ਮੋਗੇ ਦੀ ਧੀਆਂ, ਅਸੀਂ ਸਾਰੀ ਮੋਗੇ ਦੀ ਧੀ ਹਾਂ।
ਕੀ ਕਰੋਨਾ ਵੈਕਸੀਨ ਨੂੰ ਲੈ ਕੇ ਤੁਸੀਂ ਆਉਣ ਵਾਲੇ ਸਮੇਂ 'ਚ ਕਿਸ ਤਰ੍ਹਾਂ ਕੈਂਪ ਵੀ ਲਗਾਓਗੇ?
ਬਿਲਕੁਲ, ਮੈਂ ਲਗਾਉਂਗੀ ਔਰ ਲੋਕਾਂ ਨੂੰ ਫਿਰ ਜਿਵੇਂ ਮੈਂ ਪਿਛਲੀ ਵਾਰੀ ਘਰੋਂ ਫੜ ਕੇ ਉਹਨਾਂ ਦੇ ਵੈਕਸੀਨ ਲਗਵਾਈ ਸੀ, ਮੈਂ ਲਗਵਾਉਂਗੀ ਔਰ ਇਤਕੀ ਵਾਰੀ ਵੱਡਿਆਂ ਦੇ ਨਾਲ ਨਾਲ ਬੱਚਿਆਂ ਨੂੰ ਵੀ ਫੜੂੰਗੀ ਤਾਂ ਕਿ ਵੱਧ ਤੋਂ ਵੱਧ ਜਿਹੜੀ ਵੈਕਸੀਨ ਸਾਡੇ ਬੱਚੇ ਵੀ ਲਗਵਾਉਣ।